ਸਮਾਣਾ ਤੋਂ ਸ਼੍ਰੀ ਸ਼ਾਮ ਦਰਸ਼ਨ ਦੇ ਲਈ, ਖਾਟੂ ਨਰੇਸ਼ ਦੇ ਦਰਸ਼ਨ ਦੇ ਲਈ ਬੱਸ ਸੇਵਾ। ਸਮਾਣਾ ਤੋਂ ਸ਼ਰਧਾਲੂਆਂ ਦੀ ਬੱਸ ਸਤੀਸ਼ ਜੀ ਵੱਲੋਂ, ਸਤੀਸ਼ ਬੁੱਕ ਡਿਪੂ, ਜੋ ਕਿ ਪਬਲਿਕ ਸਕੂਲ ਦੇ ਸਾਹਮਣੇ ਸਤੀਸ਼ ਬੁੱਕ ਡਿਪੂ ਵਾਲਿਆਂ ਵੱਲੋਂ ਇਹ ਸੇਵਾ ਭੇਜੀ ਜਾ ਰਹੀ ਹੈ। ਅੱਜ ਸਮਾਣਾ ਤੋਂ ਸਾਲਾਸਰ ਬਾਲਾ ਜੀ ਦੇ ਦਰਸ਼ਨਾਂ ਦੇ ਲਈ ਤੇ ਇਸ ਦੇ ਨਾਲ ਹੀ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਦੇ ਲਈ ਸਤੀਸ਼ ਜੀ ਵੱਲੋਂ ਇਹ ਬੱਸ ਹੈ ਜਿਹੜੀ ਲਗਾਈ ਗਈ ਹੈ।
ਜੈ ਸ਼੍ਰੀ
ਸਾਰੇ ਸ਼ਰਧਾਲੂਆਂ ਨੂੰ ਨਿਸ਼ੁਲਕ ਜਿਹੜੀ ਇੱਥੇ ਤੋਂ ਸਮਾਣੇ ਤੋਂ ਦਰਸ਼ਨ ਕਰਾਉਣ ਦੇ ਲਈ ਇਹ ਬੱਸ ਭੇਜੀ ਗਈ ਹੈ, ਜਿਸ ਨੂੰ ਕਿ ਰਾਜਕੁਮਾਰ ਟਿੰਕਾ ਐਮਸੀ ਵੱਲੋਂ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਸਮਾਣਾ ਤੋਂ। ਬੋਲ ਹਾਰੇ ਕੇ ਸਹਾਰੇ ਕੀ, ਬੋਲ ਖਾਟੂ ਨਰੇਸ਼ ਕੀ, ਬੋਲ ਤੀਨ ਬਾਣਧਾਰੀ ਕੀ, ਬੋਲ ਹਾਰੇ ਕੇ ਸਹਾਰੇ ਕੀ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੀ ਟਿੰਕਾ ਜੀ, ਕੀ ਕਹਿਣਾ ਚਾਹੋਗੇ? ਅੱਜ ਬੱਸ ਜਾਰੀ ਹੈਗੀ ਹੈ ਸਮਾਣਾ ਤੋਂ।
ਜੈ ਸ਼੍ਰੀ ਸ਼ਾਮ, ਹਾਰੇ ਕੇ ਸਹਾਰੇ ਕੀ ਜੈ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਖੁਸ਼ੀ ਦਿਨ ਹੈ ਜੀ। ਸਾਡੇ ਸਤੀਸ਼ ਕੁਮਾਰ ਜੀ, care of Satish book depot, ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਸਾਥੀਆਂ ਵੱਲੋਂ ਅੱਜ ਬਾਬਾ ਜੀ ਦਰਬਾਰ ਭਗਤਾਂ ਨੂੰ ਲੈ ਕੇ ਚੱਲੇ ਨੇ। ਇਹ ਬਹੁਤ ਵੱਡੀ ਸੇਵਾ ਹੈ। ਜਿਹੜੇ ਭਗਤ ਬਾਬਾ ਜੀ ਦਰਸ਼ਨ ਤੋਂ ਵਾਂਝੇ ਰਹਿ ਗਏ ਸੀ, ਅੱਜ ਉਹ ਦਰਸ਼ਨ ਕਰਾਉਣ ਚੱਲੇ ਨੇ। ਬਹੁਤ ਹੀ ਵਧੀਆ, ਮੈਂ ਕਹਿਣਾ ਪਰਮਾਤਮਾ ਦਾ ਅੱਜ ਰੰਗ ਵਰਸ ਰਿਹਾ ਹੈ। ਜਿਹੜੇ ਸਤੀਸ਼ ਜੀ ਨੂੰ ਸੇਵਾ ਮਿਲੀ ਹੈ, ਬਹੁਤ ਵੱਡੀ ਸੇਵਾ ਹੈ। ਅੱਜ ਸ਼੍ਰੀ ਸ਼ਾਮ ਦਰਬਾਰ ਭਗਤ ਜਿਹੜੇ ਆਸ਼ੀਰਵਾਦ ਲੈ ਕੇ ਆਉਣਗੇ ਅਤੇ ਉਹ ਆਸ਼ੀਰਵਾਦ ਆ ਕੇ ਆਪਣੇ ਬੱਚਿਆਂ ਨੂੰ ਦੇਣਗੇ। ਬਹੁਤ ਵੱਡੀ ਸੇਵਾ, ਬਹੁਤ ਵਧੀਆ ਗੱਲ ਹੈ। ਇੱਕ ਸਮਾਜ ਦੇ ਵਿੱਚ ਮੈਸੇਜ ਵੀ ਹੈ, ਜਿਹੜੇ ਬੰਦੇ, ਜਿਹੜੇ ਭਗਤ ਜਿਹੜੇ ਸੇਵਾ ਕਰ ਸੇਵਾ ਕਰਨ ਜਾਂਦੇ ਨੇ ਜਾਂ ਜਿਹੜੇ ਦਰਸ਼ਨ ਲਈ ਨਹੀਂ ਜਾ ਸਕਦੇ, ਉਹਨਾਂ ਨੂੰ ਵੱਧ ਤੋਂ ਵੱਧ ਆਪਾਂ ਦਰਸ਼ਨ ਕਰਵਾ ਕੇ ਬਾਬਾ ਜੀ ਦਾ ਆਸ਼ੀਰਵਾਦ ਦਵਾਈਏ। ਇੱਕ ਵਾਰ ਫੇਰ ਸਾਰੇ ਭਗਤਾਂ ਨੂੰ ਤੇ ਸਤੀਸ਼ ਜੀ ਨੂੰ ਬਹੁਤ ਵਧਾਈ ਦਿੰਦਾ ਮੈਂ, ਵਧਾਈ ਦੇ ਪਾਤਰ ਵੀ ਨੇ ਇਹ। ਬਹੁਤ ਵੱਡੀ ਸੇਵਾ। ਜੈ ਸ਼੍ਰੀ ਸ਼ਾਮ, ਹਾਰੇ ਕੇ ਸਹਾਰੇ ਕੀ ਜੈ।
ਜੈ ਸ਼੍ਰੀ ਸ਼ਾਮ, ਬੋਲੋ ਹਾਰੇ ਕੇ ਸਹਾਰੇ ਕੀ ਜੈ। ਮੇਰੇ ਛੋਟੇ ਜਿਹੇ ਬੰਦੇ ਤੇ ਜੋ ਸ਼ਾਮ ਬਾਬਾ ਨੇ ਏਡੀ ਵੱਡੀ ਕਿਰਪਾ ਕੀਤੀ ਹੈ, ਮੈਂ ਬਹੁਤ ਸ਼ਾਮ ਬਾਬਾ ਜੀ ਦਾ ਸ਼ੁਕਰਗੁਜ਼ਾਰ ਹਾਂ। ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ, ਜੋ ਵੀ ਸਾਡੇ ਸਮਾਣੇ ਦੇ ਸ਼ਾਮ ਪ੍ਰੇਮੀ ਨੇ, ਸਾਰਿਆਂ ਨੂੰ ਮਿਲ ਜੁਲ ਕੇ ਮਹੀਨੇ ਦੇ ਵਿੱਚ ਇੱਕ ਫ੍ਰੀ ਬੱਸ ਖਾਟੂ ਸ਼ਾਮ ਸਾਲਾਸਰ ਲਈ ਲੈ ਕੇ ਜਾਣੀ ਚਾਹੀਦੀ ਹੈ। ਜੈ ਸ਼੍ਰੀ ਸ਼ਾਮ।
ਸਤੀਸ਼ ਜੀ, ਜੋ ਕਿ ਸਤੀਸ਼ ਬੁੱਕ ਡਿਪੂ ਵਾਲੇ, ਉਹਨਾਂ ਵੱਲੋਂ ਅੱਜ ਇਹ ਬੱਸ ਹੈ ਜਿਹੜੀ ਇਹ ਸਮਾਣਾ ਤੋਂ ਸਾਲਾਸਰ ਤੇ ਖਾਟੂ ਧਾਮ ਦਰਸ਼ਨਾਂ ਦੇ ਲਈ ਭੇਜੀ ਗਈ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਫ੍ਰੀ ਬੱਸ ਸਰਵਿਸ ਹੈ, ਉਹ ਕਿਤੇ ਨਾ ਕਿਤੇ ਹਰ ਮਹੀਨੇ ਕਿਸੇ ਨਾ ਕਿਸੇ ਜਿਹੜੇ ਸਾਡੇ ਸ਼ਰਧਾਲੂ ਜੁੜੇ ਹੋਏ ਨੇ, ਉਹਨਾਂ ਨੂੰ ਜ਼ਰੂਰ ਭੇਜਣੀ ਚਾਹੀਦੀ ਹੈ। ਜੈ ਸ਼੍ਰੀ ਸ਼ਾਮ।
ਸ਼ਾਮ ਬਾਬਾ ਕੀ ਜੈ।
ਬੋਲੋ ਖਾਟੂ ਨਰੇਸ਼ ਕੀ ਜੈ, ਬੋਲੋ ਹਾਰੇ ਕੇ ਸਹਾਰੇ ਕੀ ਜੈ, ਬੋਲੋ ਤੀਨ ਬਾਂਧਾਰੀ ਕੀ ਜੈ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ,
ਜੈ ਸ਼੍ਰੀ ਸ਼ਾਮ, ਜੈ ਬਾਲਾਜੀ ਮਹਾਰਾਜ ਕੀ
ਜੈ, ਜੈ ਸ਼੍ਰੀ ਸ਼ਾਮ। ਬੋਲ ਹਾਰੇ ਕੇ ਸਹਾਰੇ ਕੀ ਜੈ, ਜੈ ਸ਼੍ਰੀ ਸ਼ਾਮ, ਜੈ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ,
ਜੈ ਸ਼੍ਰੀ ਸ਼ਾਮ, ਜੈ ਹੋ ਮੇਰੇ ਬਾਬਾ,
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ ਜੀ,
ਜੈ ਸ਼੍ਰੀ ਸ਼ਾਮ,
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ,
ਜੈ ਸ਼੍ਰੀ ਸ਼ਾਮ,
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਬੋਲ ਹਾਰੇ ਕੇ ਸਹਾਰੇ ਕੀ ਜੈ, ਬੋਲ ਤੀਨ ਬਾਂਧਾਰੀ ਕੀ ਜੈ, ਬੋਲ ਜੈ ਸ਼੍ਰੀ ਸ਼ਾਮ। ਬੋਲ ਖਾਟੂ ਨਰੇਸ਼ ਕੀ ਜੈ, ਬੋਲ ਤੀਨ ਬਾਂਧਾਰੀ ਕੀ
ਹਾਰੇ ਕੇ ਸਹਾਰੇ ਕੀ
ਜੈ। ਲੋ ਜੀ, ਸਭ ਦੀ ਯਾਤਰਾ ਮੰਗਲਮय ਹੋ, ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਸਭ ਤੇ ਬਣਿਆ ਰਹੇ। ਜੈ ਸ਼੍ਰੀ ਸ਼ਾਮ।
ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਸ਼ਾਮ,
ਟਾਈਮ ਲਿਆ ਨੇ ਫਿਰ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ
ਇਹਨੇ ਘਰੋਂ ਟਾਈਮ ਲਿਆ ਹੋਇਆ, ਟਾਈਮ ਫਿਕਸ ਇਹਦਾ।
ਸ਼ਾਮ ਸਾਰਿਆਂ ਨੂੰ ਮੇਰੇ ਵੱਲੋਂ ਜੀ।
ਜੈ ਹੋ, ਜੈ ਹੋ।
ਬਹੁਤ ਵੱਡੀ ਸੇਵਾ ਵੀ, ਹਾਂ, ਬਹੁਤ ਵਧੀਆ ਜਿਹੜਾ ਬੰਦਾ
ਜੈ ਸ਼੍ਰੀ
ਮਾਨ ਸੇਵਾ ਹੈ।
ਹਾਂਜੀ ਹਾਂ, ਬਹੁਤ ਵੱਡੀ।